ਪੰਜਾਬ ਲਗਾਤਾਰ ਲੁੱਟਾਂ ਖੋਹਾਂ ਦੇ ਮਾਮਲੇ 'ਚ ਅੱਗੇ ਵਧਦਾ ਜਾ ਰਿਹਾ। ਅੰਮ੍ਰਿਤਸਰ ਵਿੱਚ ਚੋਰੀ ਤੇ ਲੁੱਟ-ਖੋਹ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਇੱਕ ਹੋਰ ਮਾਮਲਾ ਸਾਹਮਣੇ ਆਇਆ, ਜਿੱਥੇ ਅੰਮ੍ਰਿਤਸਰ ਦੇ ਰਾਣੀ ਕਾ ਬਾਗ ਇਲਾਕੇ ਵਿੱਚ ਦਿਨ ਦਿਹਾੜੇ ਇੱਕ ਚੋਰ ਨੇ ਮੋਟਰਸਾਈਕਲ ਗਾਇਬ ਕਰ ਦਿੱਤਾ ਤੇ ਪੂਰੀ ਘਟਨਾ CCTV ਕੈਮਰੇ ਵਿੱਚ ਕੈਦ ਹੋ ਗਈ। ਬਹਰਹਾਲ ਪੁਲਿਸ ਨੇ ਪੂਰਾ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਿੰਘ ਪਿੰਡ ਵੇਰਕੇ ਤੋਂ ਆ। ਮੈਂ ਇੱਥੇ ਰਾਣੀ ਕੇ ਬਾਗ ਐਸਬੀਆਈ ਬੈਂਕ ਦੇ ਵਿੱਚ ਅੱਜ ਸ਼ਾਮ ਨੂੰ ਪੈਸੇ ਜਮ੍ਹਾਂ ਕਰਵਾਉਣ ਆਇਆ ਸੀ, 6 ਕੁ ਵਜੇ ਦੇ ਕਰੀਬ। ਜਦੋਂ ਮੈਂ ਪੈਸੇ ਜਮ੍ਹਾਂ ਕਰਵਾ ਕੇ ਬਾਹਰ ਨਿਕਲਿਆ, ਉਸ ਟਾਈਮ ਤੇ ਮੇਰਾ ਬਾਹਰ ਬੈਂਕ ਦੇ ਬਾਹਰ ਮੇਨ ਗੇਟ ਤੇ ਮੇਰਾ ਮੋਟਰਸਾਈਕਲ ਹੈ ਨਹੀਂ, ਗਾਇਬ ਹੋ ਚੁੱਕਾ ਸੀ, ਚੋਰੀ ਹੋ ਚੁੱਕਾ ਸੀ। ਉਸ ਤੋਂ ਬਾਅਦ ਮੈਂ ਪੜਤਾਲ ਕੀਤੀ, ਕੈਮਰੇ ਤੋਂ ਪਤਾ ਲੱਗਾ ਵੀ ਕੋਈ ਮੋਨਾ ਜਿਹਾ ਫੇਸ ਤੋਂ ਕਵਰ ਹੋਇਆ ਸਾਰਾ, ਉਹਨੇ ਉਸ ਬੰਦੇ ਨੂੰ ਚੁੱਕਿਆ ਤੇ ਚਿਹਰਾ ਮਾੜਾ ਮਾੜਾ ਸਾਫ਼ ਆ ਰਿਹਾ, ਪੂਰਾ ਕਲੀਅਰ ਨਹੀਂ ਗਾ, ਸਾਫ਼ ਆ, ਵੇਖਿਆ ਜਾਂਦਾ।
ਅੱਛਾ।
ਮਾਡਲ 2009 ਹੈ, ਮੋਟਰਸਾਈਕਲ ਸੀਡੀ ਡੀਲੈਕਸ 100, ਸੀਡੀ ਡੀਲੈਕਸ ਸੀ।
ਅੱਛਾ।
ਹਾਂਜੀ, ਪੁਲਿਸ ਕੰਪਲੇਂਟ ਕਰ ਦਿੱਤੀ ਹੈ। ਬਾਕੀ ਉਹ ਕਹਿੰਦੇ ਉਹ ਵੀ ਕਾਰਵਾਈ ਕਰਕੇ ਤੁਹਾਨੂੰ ਦੱਸ ਦਾਂਗੇ।
ਭਾਜੀ।
ਹਾਂ, ਨੁਕਸਾਨ ਮੇਰਾ ਬਹੁਤ 1 ਲੱਖ ਤੋਂ ਉੱਪਰ ਦਾ ਨੁਕਸਾਨ ਹੋ ਚੁੱਕਾ ਹੈ। ਜੇ ਮੈਂ ਨਵਾਂ ਲੈਣ ਜਾਵਾਂਗਾ ਉਹਦਾ। ਉਸ ਤਰ੍ਹਾਂ ਹੀ ਮੇਰਾ ਕਾਫੀ ਚੰਗੀ ਹਾਲਤ ਦੇ ਵਿੱਚ ਹੈਗਾ ਇਹ ਮੋਟਰਸਾਈਕਲ। ਮੇਰਾ ਕਾਫੀ ਚਿਰ ਲੰਘ ਸਕਦਾ ਹੈ, 5-7 ਸਾਲ ਦਾ ਲੰਘ ਸਕਦੇ ਉਸ ਮੋਟਰਸਾਈਕਲ ਦੇ ਨਾਲ। ਰੋਜ਼ ਇੱਕ ਚੋਰੀ ਦੀਆਂ ਹੁੰਦੀਆਂ, ਪਤਾ ਲੱਗਦਾ ਆ, ਕਦੀ ਕਚਹਿਰੀਆਂ ਚੋਂ ਚੌਂਕ ਚੋਂ ਉੱਥੋਂ ਚੋਰੀ ਹੋ ਜਾਂਦੇ, ਕਦੀ ਬੈਂਕ ਤੋਂ ਚੋਰੀ ਹੋ ਜਾਂਦੇ ਨੇ, ਕਦੇ ਬੱਸ ਸਟੈਂਡ ਤੋਂ ਚੋਰੀ ਹੋ ਜਾਂਦੇ ਨੇ। ਪ੍ਰਸ਼ਾਸਨ ਨੂੰ ਉਹੀ ਕਰਦਾ ਵੀ ਇਹਨਾਂ ਦੇ ਜਿਹੜੇ ਵੀ ਫੜ ਲੈਂਦੇ ਆ, ਇਹਨਾਂ ਕੋਲ ਬਕਾਇਆ ਜਾ ਵੀ ਕਿੰਨੇ ਮੋਟਰਸਾਈਕਲ ਚੋਰੀ ਕੀਤੇ ਆ, ਸਾਰੇ ਕਵਰ ਕੀਤੇ ਜਾਣ। ਹਾਂ, ਆਸ ਹੈਗੀ ਹੈ ਮੋਟਰਸਾਈਕਲ ਛੇਤੀ ਲੱਭ ਜਾਣਗੇ ਮੈਨੂੰ।
ਪੰਜਾਬ ਲਗਾਤਾਰ ਲੁੱਟਾਂ ਖੋਹਾਂ ਦੇ ਮਾਮਲੇ 'ਚ ਅੱਗੇ ਵਧਦਾ ਜਾ ਰਿਹਾ। ਅੰਮ੍ਰਿਤਸਰ ਵਿੱਚ ਚੋਰੀ ਤੇ ਲੁੱਟ-ਖੋਹ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਇੱਕ ਹੋਰ ਮਾਮਲਾ ਸਾਹਮਣੇ ਆਇਆ, ਜਿੱਥੇ ਅੰਮ੍ਰਿਤਸਰ ਦੇ ਰਾਣੀ ਕਾ ਬਾਗ ਇਲਾਕੇ ਵਿੱਚ ਦਿਨ ਦਿਹਾੜੇ ਇੱਕ ਚੋਰ ਨੇ ਮੋਟਰਸਾਈਕਲ ਗਾਇਬ ਕਰ ਦਿੱਤਾ ਤੇ ਪੂਰੀ ਘਟਨਾ CCTV ਕੈਮਰੇ ਵਿੱਚ ਕੈਦ ਹੋ ਗਈ। ਬਹਰਹਾਲ ਪੁਲਿਸ ਨੇ ਪੂਰਾ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਿੰਘ ਪਿੰਡ ਵੇਰਕੇ ਤੋਂ ਆ। ਮੈਂ ਇੱਥੇ ਰਾਣੀ ਕੇ ਬਾਗ ਐਸਬੀਆਈ ਬੈਂਕ ਦੇ ਵਿੱਚ ਅੱਜ ਸ਼ਾਮ ਨੂੰ ਪੈਸੇ ਜਮ੍ਹਾਂ ਕਰਵਾਉਣ ਆਇਆ ਸੀ, 6 ਕੁ ਵਜੇ ਦੇ ਕਰੀਬ। ਜਦੋਂ ਮੈਂ ਪੈਸੇ ਜਮ੍ਹਾਂ ਕਰਵਾ ਕੇ ਬਾਹਰ ਨਿਕਲਿਆ, ਉਸ ਟਾਈਮ ਤੇ ਮੇਰਾ ਬਾਹਰ ਬੈਂਕ ਦੇ ਬਾਹਰ ਮੇਨ ਗੇਟ ਤੇ ਮੇਰਾ ਮੋਟਰਸਾਈਕਲ ਹੈ ਨਹੀਂ, ਗਾਇਬ ਹੋ ਚੁੱਕਾ ਸੀ, ਚੋਰੀ ਹੋ ਚੁੱਕਾ ਸੀ। ਉਸ ਤੋਂ ਬਾਅਦ ਮੈਂ ਪੜਤਾਲ ਕੀਤੀ, ਕੈਮਰੇ ਤੋਂ ਪਤਾ ਲੱਗਾ ਵੀ ਕੋਈ ਮੋਨਾ ਜਿਹਾ ਫੇਸ ਤੋਂ ਕਵਰ ਹੋਇਆ ਸਾਰਾ, ਉਹਨੇ ਉਸ ਬੰਦੇ ਨੂੰ ਚੁੱਕਿਆ ਤੇ ਚਿਹਰਾ ਮਾੜਾ ਮਾੜਾ ਸਾਫ਼ ਆ ਰਿਹਾ, ਪੂਰਾ ਕਲੀਅਰ ਨਹੀਂ ਗਾ, ਸਾਫ਼ ਆ, ਵੇਖਿਆ ਜਾਂਦਾ।
ਅੱਛਾ।
ਮਾਡਲ 2009 ਹੈ, ਮੋਟਰਸਾਈਕਲ ਸਿਟੀ ਡੀਲੈਕਸ 100, ਸਿਟੀ ਡੀਲੈਕਸ ਸੀ।
ਅੱਛਾ।
ਹਾਂਜੀ, ਪੁਲਿਸ ਕੰਪਲੇਂਟ ਕਰ ਦਿੱਤੀ ਹੈ। ਬਾਕੀ ਉਹ ਕਹਿੰਦੇ ਉਹ ਵੀ ਕਾਰਵਾਈ ਕਰਕੇ ਤੁਹਾਨੂੰ ਦੱਸ ਦਾਂਗੇ।
ਭਾਜੀ।
ਹਾਂ, ਨੁਕਸਾਨ ਮੇਰਾ ਬਹੁਤ 1 ਲੱਖ ਤੋਂ ਉੱਪਰ ਦਾ ਨੁਕਸਾਨ ਹੋ ਚੁੱਕਾ ਹੈ। ਜੇ ਮੈਂ ਨਵਾਂ ਲੈਣ ਜਾਵਾਂਗਾ ਤਾਂ ਉਸ ਤਰ੍ਹਾਂ ਹੀ ਮੇਰਾ ਕਾਫੀ ਚੰਗੀ ਹਾਲਤ ਦੇ ਵਿੱਚ ਹੈਗਾ ਇਹ ਮੋਟਰਸਾਈਕਲ। ਮੇਰਾ ਕਾਫੀ ਚਿਰ ਲੰਘ ਸਕਦਾ ਹੈ, 5-7 ਸਾਲ ਦਾ ਲੰਘ ਸਕਦੇ ਉਸ ਮੋਟਰਸਾਈਕਲ ਦੇ ਨਾਲ। ਰੋਜ਼ ਇੱਕ ਚੋਰੀ ਦੀਆਂ ਹੁੰਦੀਆਂ, ਪਤਾ ਲੱਗਦਾ ਆ। ਕਦੀ ਕਚਹਿਰੀਆਂ ਵਿੱਚੋਂ ਚੌਂਕ 'ਚੋਂ ਉੱਥੇ ਚੋਰੀ ਹੋ ਜਾਂਦੇ, ਕਦੀ ਬੈਂਕ 'ਚ ਚੋਰੀ ਹੋ ਜਾਂਦੇ ਨੇ, ਕਦੇ ਬੱਸ ਸਟੈਂਡ ਤੋਂ ਚੋਰੀ ਹੋ ਜਾਂਦੇ ਨੇ। ਪ੍ਰਸ਼ਾਸਨ ਨੂੰ ਉਹੀ ਕਰਦਾ ਵੀ ਇਹਨਾਂ ਦੇ ਜਿਹੜੇ ਵੀ ਫੜ ਲੈਂਦੇ ਆ, ਉਹਨਾਂ ਕੋਲ ਬਕਾਇਆ ਜਾਵੇ ਕਿੰਨੇ ਮੋਟਰਸਾਈਕਲ ਚੋਰੀ ਕੀਤੇ ਆ, ਸਾਰੇ ਕਵਰ ਕੀਤੇ ਜਾਣ। ਹਾਂ, ਆਸ ਹੈਗੀ ਹੈ ਮੋਟਰਸਾਈਕਲ ਛੇਤੀ ਲੱਭ ਜਾਣਗੇ ਮੈਨੂੰ।